ਤੀਸਰੇ ਆਸਾ ਅਵਤਾਰ, ਅੰਸਾ ਅਵਤਾਰ। ਅੰਸਾ ਅਵਤਾਰ ਹੁੰਦੇ ਨੇ ਰਾਜੇ। ਰਾਜੇ ਹੁੰਦੇ ਨੇ ਕਈ ਕਿਸਮ ਦੇ। ਜੇ ਕਿਹਾ ਜਾਏ ਫਲਾਣੇ ਰਾਜੇ ਨੇ ਯੁੱਧ ਲਾ ਦਿੱਤਾ, ਕੋਈ ਰਾਜਾ ਧਰਤੀ ਤੇ ਯੁੱਧ ਨਹੀਂ ਲਾ ਸਕਦਾ। ਜੇਤੇ ਖਾਮ ਉਮਰਾਮ ਸਿਕਦਾਰ ਹੈ, ਸਭ ਹਰ ਕੇ ਕੀਏ। ਜੋ ਹਰ ਕਰਾਏ ਸੋ ਉਹ ਕਰੇ, ਸਭ ਹਰ ਕੇ ਅਰਥੀਏ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜਿਤਨੇ ਰਾਜੇ ਰਾਣੇ ਰਾਜੇ ਮਹਾਰਾਜੇ ਹਨ, ਇਹ ਰੱਬ ਦੇ ਹੀ ਬਣਾਏ ਬਣੇ ਨੇ, ਸਾਰੇ ਕਿਉਂ ਨਹੀਂ ਬਣ ਜਾਂਦੇ? ਜਦੋਂ ਇਹ ਯੁੱਧ ਲਾਉਂਦੇ ਨੇ, ਵਾਹਿਗੁਰੂ ਦਾ ਹੁਕਮ ਆ ਜਾਂਦਾ, ਲੜ ਕੇ ਮਰ ਜਾਓ, ਲੜ ਕੇ ਮਰ ਜਾਂਦੇ ਨੇ। ਜੋ ਹਰ ਕਰਾਏ ਸੋ ਉਹ ਕਰੇ, ਜੋ ਵਾਹਿਗੁਰੂ ਚਾਹੁੰਦਾ ਹੈ ਉਹ ਉਹ ਕਰਦੇ ਨੇ, ਉਹਨਾਂ ਦੇ ਵੱਸ ਦਾ ਕੁਛ ਨਹੀਂ ਹੈ। ਇਹ ਲੋਕਾਂ ਦੀਆਂ ਗੱਲਾਂ ਬਾਤਾਂ, ਫਲਾਣੇ ਰਾਜੇ ਨੇ ਇਉਂ ਕਰਤਾ, ਆਹ ਕਰਤਾ, ਕੁਛ ਕਿਸੇ ਦੇ ਵੱਸ ਨਹੀਂ। ਤੁਸੀਂ ਦੇਖਿਆ ਹੋਣਾ ਛੋਟੇ ਹੁੰਦੇ ਆਪਾਂ ਦੇਖਦੇ ਹੁੰਦੇ ਸਾਨੂੰ ਉੱਨੀ ਸੌ ਪੈਂਹਠ 'ਚ ਤਾਰਾ ਚੜ੍ਹਦਾ ਹੁੰਦਾ ਸੀ ਸਵੇਰੇ ਤਿੰਨ ਕੁ ਵਜੇ, ਵਾਹ ਦੋ ਕੁ ਮੀਟਰ ਬੋਦੀ ਉਹਦੀ ਦਿਸਣੀ। ਸਿਆਣੇ ਬਜ਼ੁਰਗ ਕਹਿੰਦੇ ਲੜਾਈ ਲੱਗੀ ਕਿ ਲੱਗੀ। ਜਿਵੇਂ ਗੱਡੀ ਆਉਣੀ ਹੁੰਦੀ ਹੈ, ਸਾਰੇ ਬਟਨ ਬਦਲ ਕੇ ਲਾਲ ਬੰਦ ਹਰੇ ਜਗ ਜੇ, ਇਸੀ ਤਰ੍ਹਾਂ ਉੱਤੋਂ ਤੱਕ ਸਾਰਾ ਅਦਲਾ ਬਦਲੀ ਹੋ ਜਾਂਦਾ ਵੀ ਹੁਣ ਲੜ ਕੇ ਮਰ ਜਾਓ, ਤੁਸੀਂ ਬੰਦਗੀ ਨਹੀਂ ਕਰਦੇ। ਰਾਜੇ ਨੂੰ ਹੁਕਮ ਹੋ ਜਾਂਦਾ, ਰਾਜੇ ਦੇ ਵੱਸ ਦਾ ਨਹੀਂ। ਜੇਤੇ ਖਾਮ ਸਿਕਦਾਰ ਹੈ, ਸਿਕਦਾਰ ਸਭ ਹਰ ਕੇ ਕੀਏ, ਰੱਬ ਦੇ ਹੀ ਬਣਾਏ ਨੇ, ਜੋ ਹਰ ਕਰਾਏ ਸੋ ਉਹ ਕਰੇ। ਅੰਦਰੋਂ ਪ੍ਰੇਰਨਾ ਹੁੰਦੀ ਹੈ ਵੀ ਤੁਸੀਂ ਵੀ ਤਿਆਰੀ ਕਰੋ, ਦੂਜੇ ਰਾਜੇ ਤੁਸੀਂ ਲੜ ਕੇ ਮਰ ਜਾਓ, ਕੰਮ ਮੁੱਕਾ ਤੁਹਾਡਾ। ਤੇ ਇਹਨੂੰ ਕਹਿੰਦੇ ਨੇ ਅੰਸਾ ਅਵਤਾਰ। ਇਹ ਹੁੰਦੇ ਨੇ ਤਿੰਨ ਕਿਸਮ ਦੇ। ਇੱਕ ਤਾਂ ਰਜੋਗੁਣੀ ਹੁੰਦੇ ਨੇ, ਉਹ ਲੜਦੇ ਲੁੜਦੇ ਨਹੀਂ ਹੁੰਦੇ, ਚੰਗਾ ਖਾਣਾ, ਚੰਗਾ ਪਾਉਣਾ, ਚੰਗੀਆਂ ਸਵਾਰੀਆਂ, ਹਾਥੀ ਘੋੜੇ ਪੁਰਾਣੇ ਸਮੇਂ 'ਚ ਹੁੰਦੇ ਸੀ, ਆਪਣੇ ਨਾਂ ਦੇ ਨਗਰ ਸ਼ਹਿਰ ਵਸਾਉਣੇ, ਇਹਨਾਂ ਗੱਲਾਂ ਵਿੱਚ ਰਹਿਣਾ, ਉਹਨੂੰ ਕਹਿੰਦੇ ਰਜੋਗੁਣੀ ਰਾਜੇ। ਦੂਸਰੇ ਹੁੰਦੇ ਸਤੋਗੁਣੀ ਰਾਜੇ, ਰਾਜਾ ਜਨਕ, ਮਹਾਰਾਜਾ ਰਣਜੀਤ ਸਿੰਘ, ਰਾਜਾ ਹਰੀਚੰਦ, ਪ੍ਰਹਲਾਦ, ਧਰੁਵ, ਇਹ ਸਤੋਗੁਣੀ ਰਾਜੇ ਹੋਏ ਨੇ। ਆਪ ਵੀ ਤਰੇ ਨੇ, ਦੁਨੀਆ ਦਾ ਵੀ ਭਲਾ ਕੀਤਾ। ਸਾਰੇ ਨਰਕ 'ਚ ਨਹੀਂ ਜਾਂਦੇ, ਤਪੋ ਰਾਜ ਰਾਜ ਨਰਕ, ਗੱਲ ਝੂਠੀ ਹੈ। ਦਸ ਅਵਤਾਰ ਰਾਜੇ ਹੋਏ ਵਰਤੇ, ਅਵਧੂ ਮਹਾਦੇਵ ਅਵਧੂਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਚੌਵੀਆਂ ਵਿੱਚ ਦਸ ਅਵਤਾਰ ਰਾਜਿਆਂ ਦੇ ਇਹੋ ਜਿਹੇ ਹੋਏ ਨੇ, ਉਹਨਾਂ ਪਤਾ ਨਹੀਂ ਕਿੰਨੀ ਕੁ ਦੁਨੀਆ ਦਾ ਭਲਾ ਕੀਤਾ ਹੈ। ਸਭ ਨੂੰ ਕਹਿ ਦੇਣਾ ਆਹੋ ਜੀ ਨਰਕ 'ਚ ਜਾਂਦੇ, ਸਾਰੇ ਨਹੀਂ ਜਾਂਦੇ। ਤੀਸਰੇ ਹੁੰਦੇ ਨੇ ਤਮੋਗੁਣੀ ਰਾਜੇ, ਉਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੁੰਦਾ, ਵੱਢ ਖਾਣਾ, ਲੜਨਾ, ਲੜ ਕੇ ਮਰ ਜਾਣਾ, ਆਪ ਜਾਂ ਫੌਜੀ ਮਰਵਾ ਲੈਣੀ। ਰਾਜੇ ਇਹ ਨਾ ਆਖੀਏ ਪਿੜ ਮਰੇ ਫਿਰ ਜੂਨੀ ਪਾਏ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਹ ਰਾਜੇ ਨੇ, ਆਪ ਲੜ ਕੇ ਮਰ ਜਾਂਦੇ, ਦੂਜਿਆਂ ਨੂੰ ਲੜਾ ਕੇ ਮਰਵਾ ਦਿੰਦੇ ਨੇ, ਤਾਂ ਜੂਨਾਂ ਵਿੱਚ ਜਾਂਦੇ ਨੇ। ਤਾਂ ਇਸ ਤੋਂ ਸਿੱਧ ਹੋਇਆ ਕਿ ਰਾਜੇ ਇੱਕੋ ਜਿਹੇ ਨਹੀਂ ਹੁੰਦੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੋ ਇਹ ਤੀਸਰੇ ਅੰਸਾ ਅਵਤਾਰ ਹੁੰਦਾ।